ਵੀਰੋ ਇਹ ਵਾਹਾਂ ਬਹੁਤ ਫਲਾਉਣਗੇ ਹੁਣ ਆ ਪਿੱਛੇ ਜੇ ਵਾਹ ਫਲਾਈ ਆ ਅਕੇ ਜਿਹੜਾ ਬਿੱਟੂ ਐ ਉਹ ਭਵੰਤਮਾਨ ਦਾ ਦੋਸਤ ਐ ਉਹਦਾ ਬਿੱਟੂ ਬਿੱਟੂ ਨੂੰ ਭਵੰਤਮਾਨ ਜਿਤਾਊਗਾ ਮੇਰੇ ਵੀਰੋ ਆਪਣੀ ਖੂਨ ਪਸੀਨੇ ਨਾਲ ਪਾਰਟੀ ਬਣਾਈ ਆ ਆਮਾ ਦੀ ਪਾਰਟੀ ਅਸੀਂ ਉਹ ਕੰਮ ਹਰਕਤਾ ਨਹੀਂ ਕਰਦੇ ਕਿ ਕਿਸੇ ਨੂੰ ਆਪਦੇ ਬੰਦਿਆਂ ਨੂੰ ਹਰਾਈਏ ਜਾਂ ਫਲਾਂ ਤੇਮਕਾ ਬਿੱਟੂ ਨੂੰ ਕਹਿ ਰਹੇਓ ਕਿ ਚੌਥੇ ਨੰਬਰ ਤੇ ਆਉਣਾ ਜਾਂ ਪੰਜਵੇਂ ਨੰਬਰ ਤੇ ਇਸ ਗੱਲ ਦੀ ਮਿਹਨਤ ਕਰ ਲੈ ਬਾਕੀ ਕੰਮ ਛੱਡ ਦੇ ਬਾਕੀ ਕੰਮ ਛੱਡ ਦੇ 13 0 ਹੋਣ ਲੱਗਿਆ ਪੰਜਾਬ 'ਚ 13 0 ਮੈਂ ਗੁਰਦਾਸਪੁਰ ਜਾ ਕੇ ਆਇਆ ਮੈਂ ਹੁਸ਼ਿਆਰਪੁਰ ਜਾ ਕੇ ਆਇਆ ਮੈਂ ਪੱਟੀ ਗਿਆ ਮੈਂ ਬਾਗੇਪੁਰਾਣੇ ਗਿਆ ਮੈਂ ਫਿਰੋਜ਼ਪੁਰ ਗਿਆ ਮੈਂ ਸੰਗਰੂਰ ਬਰਨਾਲੇ ਗਿਆ ਮੈਂ ਵੀਰੋ ਜਿੱਥੇ ਵੀ ਜਾਣਾ ਲੋਕ ਇਹੀ ਕਹਿੰਦੇ ਆ ਕਿ ਐਸ ਵਾਰ ਅਸੀਂ ਹੋਰ ਕਿਸੇ ਪਾਸੇ ਦੇਖਣੇ ਨਹੀਂ ਕਿਉਂਕਿ 2 ਸਾਲਾਂ ਦੇ ਸਿਰਫ 2 ਸਾਲਾਂ ਦੇ ਕੰਮ ਲੈ ਕੇ ਜਾ ਰਹੇ ਹਾਂ ਜਿਹਦੇ ਵਿੱਚ 43000 ਨੌਕਰੀਆਂ ਨੇ ਜਿਹਦੇ ਵਿੱਚ ਬਿਜਲੀ ਦਾ ਬਿੱਲ ਜਿਹੜਾ ਘਰਾਂ ਦਾ ਬਿੱਲ 0 ਆਉਂਦਾ ਹੈ ਖੇਤਾਂ 'ਚ ਜਦੋਂ ਮਰਜ਼ੀ ਬਿਜਲੀ ਵਰਤਣੀ ਹੈ ਬਸ ਸਟਾਰਟਰ ਦਾ ਹਰੇ ਰੰਗ ਦਾ ਬਟਨ ਦੱਬ ਲੋ ਮੋਟਰ ਚੱਲ ਪੈਂਦੀ ਹੈ ਕੋਈ ਕਟ ਨਹੀਂ ਲੱਗਦੇ ਦਿਨੇ ਦਿਨੇ ਬਿਜਲੀ ਦਿੰਨੇ ਆ ਤਾਂ ਕਿ ਕਿਸਾਨ ਰਾਤਾਂ ਨੂੰ ਸੱਪਾਂ ਦੀਆਂ ਸਰੀਆਂ ਨਾਲ ਮਿੱਦੇ ਵੀਰੋ ਰਾਸ਼ਨ ਕਾਰਡ ਰਾਸ਼ਨ ਕਾਰਡ ਜਿਹੜੇ ਨੇ ਉਹ ਬਣਾਏ ਨੇ ਜਿਹੜੇ ਇਹਨਾਂ ਨੇ ਕੱਟਤੇ ਸੀ ਕਣਕ ਜਿਹੜੀ ਤੁਸੀਂ ਹੈਰਾਨ ਹੋ ਜਾਓਗੇ ਜਿਹੜੀ ਕਣਕ ਇਸ ਵਾਰ ਗਰੀਬਾਂ ਨੂੰ ਮਿਲੂਗੀ ਜਿਹੜੀ ਕਣਕ ਇਸ ਵਕਤ ਮੰਡੀ ਚ ਅੱਜ ਆਈ ਹੈ ਉਹੀ ਪੰਜ ਸੱਤ ਦਿਨਾਂ ਬਾਅਦ ਗਰੀਬਾਂ ਦੇ ਗਰੀਬਾਂ ਦੇ ਘਰਾਂ ਚ ਹੋਊਗੀ ਵੀਰੋ ਜਿਹੜੀ ਰੋਟੀ ਮੇਰੇ ਮੰਤਰੀਆਂ ਦੇ ਘਰੇ ਜਾਂ ਮੇਰੇ ਘਰੇ ਪੱਕਦੀ ਹੈ ਜਿਹੜੀ ਕਣਕ ਦੀ ਉਸੇ ਕਣਕ ਦੀ ਰੋਟੀ ਗਰੀਬਾਂ ਦੇ ਘਰੇ ਪੱਕੂਗੀ ਕਿਉਂਕਿ ਅਸੀਂ ਉਹਨਾਂ ਨੂੰ ਕੋਈ ਗੈਰ ਮਨੁੱਖੀ ਵਿਹਾਰ ਨਹੀਂ ਕਰਨਾ ਸੋ ਆ ਆ ਚੀਜ ਲੈ ਕੇ ਤੁਹਾਡੇ ਕੋਲ ਆਇਆ